ਆਪਣੇ ਚੈਨਲ ਤੇ ਹੈ ਸਾਰੇ ਦੋਸਤ ਮਿੱਤਰਾਂ ਦਾ ਦਿਲੋਂ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਆ ਕਰੋ, ਨਾ ਭੁੱਲਿਆ ਕਰੋ। ਅੱਜ ਆਪਾਂ ਆਏ ਹਾਂ ਆਪਣੇ ਛੋਟੇ ਭਰਾ ਗੁਰਪ੍ਰੀਤ ਕੋਲੇ, ਜਿਹੜਾ ਹੈਗਾ ਟਰਬਨ ਟਰੈਂਡਸ ਦੇ ਨਾਂ ਤੇ ਇਹਨਾਂ ਦੀ ਹੈਗੀ ਆ ਸ਼ਾਪ। ਤੇ ਇੱਧਰ ਲੋਕੇਸ਼ਨ ਹੈਗੀ ਹੈ ਜੀ, ਜਿਹੜਾ ਮੇਨ ਮੰਨ ਲਓ ਪਿੱਛੋਂ ਆ ਰਿਹਾ ਹੈਗਾ ਕੁੱਬਿਆਂ ਵਾਲੀ ਸਾਈਡ ਤੋਂ, ਫਾਟਕ ਆਉਂਦਾ ਅੱਗੇ, ਫਾਟਕ ਤੋਂ ਆਹ ਲੋਕੇਸ਼ਨ ਹੈਗੀ ਆ। ਤੇ ਇੱਧਰ ਲੋਕੇਸ਼ਨ ਹੈਗੀ ਆ, ਅੱਗੇ ਜਨਤਾ ਡੇਅਰੀ ਹੈਗੀ ਆ, ਜਿਹੜੀ ਮਸ਼ਹੂਰ ਹੈ ਪੂਰੀ ਬਾਜ਼ਾਰ ਵਿੱਚੋਂ ਜਿਹੜੀ ਦੁਕਾਨ ਆ ਰਹੀ ਹੈ। ਅੱਗੇ ਰੇਲਵੇ ਸਟੇਸ਼ਨ ਵੀ ਹੈਗਾ ਗਾ। ਤੇ ਬਾਈ ਗੁਰਪ੍ਰੀਤ ਨਾਲ ਆਪਾਂ ਗੱਲ ਕਰਾਂਗੇ ਵੀ ਕਿਹੜੀਆਂ ਕਿਹੜੀਆਂ ਬਾਈ ਕੋਲੇ ਵੈਰਾਈਟੀਆਂ ਹੈਗੀਆਂ ਨੇ ਤੇ ਕਿਹੜੇ ਕਿਹੜੇ ਕਲਰ ਤੇ ਕੀ ਕੀ ਰੇਟ ਨੇ, ਉਹ ਬਾਈ ਨਾਲ ਆਪਾਂ ਜਾ ਕੇ ਅੰਦਰ ਸਾਰੀ ਗੱਲਬਾਤ ਕਰਾਂਗੇ। ਆਪਣੇ ਚੈਨਲ ਤੇ ਆਪਾਂ ਦੱਸਾਂਗੇ ਕਿ ਬਾਈ ਦੇ ਫਿਕਸ ਹੀ ਰੇਟ ਨੇ, ਜਾਇਜ਼ ਰੇਟ ਨੇ। ਤੇ ਜੇ ਬਾਈ ਕੋਲੋਂ ਦੂਰੋਂ ਚੱਲ ਕੇ ਭਰਾ ਆਉਂਦੇ ਨੇ ਪੱਗਾਂ ਵਾਸਤੇ ਤਾਂ ਉਹੋ ਜਿਹਾ ਮਾਨ ਤਾਨ ਬਾਈ ਕਹਿੰਦਾ ਮੈਂ ਕਰ ਦਿੰਦਾ। ਹੁਣ ਆਪਾਂ ਚੱਲਦੇ ਹਾਂ ਬਾਈ ਗੁਰਪ੍ਰੀਤ ਕੋਲੇ, ਅੰਦਰ ਗੱਲਬਾਤ ਕਰਦੇ ਹਾਂ ਤੇ ਬਾਈ ਤੋਂ ਸਾਰੀ ਜਾਣਕਾਰੀ ਆਪਾਂ ਲੈਂਦੇ ਹਾਂ। ਬਾਈ ਗੁਰਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ? ਹੋਰ ਠੀਕ ਹੈ ਜੀ?
ਹਾਂਜੀ ਹਾਂਜੀ, ਆਪਣੇ ਚੈਨਲ ਤੇ ਹੈ ਬਾਈ ਗੁਰਪ੍ਰੀਤ ਤੁਹਾਡਾ ਸਵਾਗਤ। ਤੇ ਬਾਈ ਤੁਸੀਂ ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਡੇ। ਹਾਂਜੀ।
ਬਾਈ ਆਪਾਂ ਬਾਹਰ ਥੋੜੀ ਲੋਕੇਸ਼ਨ ਦੱਸ ਦਿੱਤੀ ਹੈ ਹਨਾ।
ਓਕੇ ਜੀ।
ਤੇ ਦੋਸਤੀ ਪ੍ਰਮਾਤਮਾ ਦੀ ਕਿਰਪਾ ਨਾਲ ਆਪਣੀ ਬੜੀ ਪੁਰਾਣੀ ਹੈ।
ਹਾਂਜੀ ਹਾਂ, ਸਹੀ ਗੱਲ ਹੈ, ਸਕੂਲ ਟਾਈਮ 'ਚ ਹਨਾ।
ਹੈ ਤੇ ਹਾਂ, ਸਕੂਲ ਟਾਈਮ ਤੋਂ ਬਾਈ। ਤੇ ਪ੍ਰਮਾਤਮਾ ਦੀ ਕਿਰਪਾ ਰਹੇ, ਯਾਰੀ ਦੋਸਤੀ ਆਪਣੀ ਬਣੀ ਰਹੇ। ਤੇ ਬਾਹਰ ਆਪਾਂ ਦੱਸਿਆ ਵੀ ਜਿਹੜੇ ਵੀਰ ਦੂਰੋਂ ਆਉਣਗੇ ਆਪਣੇ ਕੋਲ ਹਨਾ, ਆਪਾਂ ਉਹਨਾਂ ਦਾ ਸਪੈਸ਼ਲ ਮਾਨਤਾਨ ਕਰਾਂਗੇ ਜੀ।
ਹਾਂਜੀ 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 ਹਾਂਜੀ, ਜ਼ਰੂਰ ਜੀ ਜ਼ਰੂਰ। ਹਾਂਜੀ ਹਾਂਜੀ ਹਾਂਜੀ
ਤੇ ਗੁਰਪ੍ਰੀਤ ਬਾਈ, ਬਰੀਕੀ ਦੇ ਵਿੱਚ ਵੀ ਦੁਕਾਨ ਦੇ ਵਿੱਚ ਕਿਹੜੀ ਕਿਹੜੀ ਵੈਰਾਈਟੀ ਆਪਣੀ ਹੈਗੀ ਆ ਹਨਾ, ਤੇ ਕਿਹੜੇ ਕਿਹੜੇ ਕਲਰ ਤੇ ਕੀ ਕੀ ਰੇਟ ਆ, ਤੇ ਸਾਨੂੰ ਜ਼ਰੂਰ ਇਸ ਚੀਜ਼ ਬਾਰੇ ਆਪਾਂ ਤੁਰੇ ਚੱਲਾਂਗੇ ਤੇ ਤੁਸੀਂ ਨਾਲ ਦੀ ਨਾਲ ਜਾਣਕਾਰੀ ਦੇਈ ਜਾਓ।
ਹਾਂਜੀ ਹਾਂਜੀ। ਓਕੇ। ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ। ਹਾਂਜੀ, ਪਹਿਲਾਂ ਤਾਂ ਤੁਹਾਨੂੰ ਨਾਂ ਦੇਣਾ ਵੀ ਟਰਬਨ ਟਰੈਂਡ ਦੀ ਪਗੜੀ ਹਾਊਸ, ਮੌੜ ਮੰਡੀ, ਰੇਲਵੇ ਰੋਡ ਵੱਜਦਾ ਜੀ ਇਹ।
ਹਾਂਜੀ ਹਾਂ, ਹਾਂ ਰੇਲਵੇ ਰੋਡ ਜੀ, ਹਾਂ ਦੱਸ ਦਿੱਤਾ, ਤੁਹਾਡੀ ਲੋਕੇਸ਼ਨ ਦੱਸ ਦਿੱਤੀ ਹੈ।
ਠੀਕ ਹੈ, ਰੇਲਵੇ ਰੋਡ। ਹਾਂਜੀ, ਇਹ ਨਾਂ 'ਤੇ ਆਪਣਾ ਸਟੋਰ ਆ ਜੀ।
ਹਾਂਜੀ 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 ਹਾਂਜੀ, ਸਹੀ ਗੱਲ ਹੈ ਬਾਈ।
ਉਹ ਤੋਂ ਪਹਿਲਾਂ ਹੀ ਪਗੜੀ ਪੱਗਾਂ ਦਾ ਸਟੋਰ ਮੇਨ ਸਭ ਤੋਂ ਪਹਿਲਾਂ ਸੀ ਨਾ। ਜਿਵੇਂ ਇਹ ਰੈੱਡ ਦੀ ਟੂਨ ਲਾਈ ਅਸੀਂ, ਉਹਦਾ ਨਾਂ ਪਹਿਲਾਂ ਰੈੱਡ ਦਾ ਟਮਾਟਰ ਹੀ ਆ ਜਿਹੜਾ ਜੀ, ਉਹ ਨਾਭੀ ਜੀ।
ਠੀਕ ਹੈ ਜੀ, ਠੀਕ ਹੈ, ਥੋੜ੍ਹਾ ਦੱਬ ਕੇ ਜੀ। ਹਾਂਜੀ,
ਠੀਕ ਹੈ ਨਾ, ਜਿਵੇਂ ਰੱਤਾ ਇਹਦਾ, ਇਹਦਾ ਵੀ ਨਾਂ ਇਹਦੇ ਸਾਰੀਆਂ ਰੈੱਡ ਦੀਆਂ ਸ਼ੇਡਾਂ ਆਈਆਂ ਨੇ।
ਠੀਕ ਹੈ ਬਾਈ, ਠੀਕ ਹੈ ਬਾਈ। ਇਹ ਬਾਈ ਤੁਸੀਂ ਕੱਪੜੇ ਦੀ ਜਿਹੜੀ ਕਿਹੜੀ ਮੰਨ ਲਓ ਵੈਰਾਈਟੀ ਕਿਹੜੀ ਬਾਈ ਦੀ ਹੈ ਬਾਈ ਇਹ?
ਸਾਡੇ ਕੋਲੇ ਬੀਵਾ ਜੀ, ਫੁੱਲ ਵੈਲ।
ਬੀਵਾ ਜੀ ਫੁੱਲ ਵੈਲ।
ਹਾਂਜੀ ਹਾਂ, ਇਹ ਟੌਪ ਦਾ ਬ੍ਰਾਂਡ ਆ ਗਿਆ ਜੀ ਉਹਨਾਂ ਦਾ, ਬਹੁਤ ਦਾ।
ਠੀਕ ਹੈ ਬਾਈ, ਟੌਪ ਦਾ।
ਹਾਂਜੀ, ਇਸ ਤੋਂ ਉੱਪਰ ਬਣੇ ਨਹੀਂ ਕੁਛ ਬਸ।
ਠੀਕ ਹੈ ਬਾਈ। ਅੱਛਾ ਬਾਈ, ਸਭ ਤੋਂ ਸਿਰਾ ਵਧੀਆ ਫੁੱਲ, ਵਧੀਆ ਕੁਆਲਿਟੀ ਬਾਈ ਹੈ।
ਹਾਂਜੀ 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 ਹਾਂ, ਜਿਵੇਂ ਆਰਮੀ ਸ਼ੇਡ ਆ ਗਈ ਜੀ, ਗ੍ਰੀਨ ਦੀਆਂ ਸ਼ੇਡਾਂ ਆ ਗਈਆਂ ਚਾਰ ਹੋ ਗਈਆਂ।
ਠੀਕ ਹੈ ਬਾਈ। ਹਾਂ, ਆਰਮੀ ਸ਼ੇਡ ਬਾਈ ਲਿਖਿਆ ਹੋਇਆ ਨਾ ਉੱਪਰ, ਸਾਰੇ ਲਿਖੀ ਹੋਇਆ ਅੰਗੂਰੀ।
ਹਾਂਜੀ ਹਾਂਜੀ, ਮੰਨ ਲਓ ਇੱਕ ਕਲਰ 'ਚ 5 ਤੋਂ 6 ਰੰਗ ਹੋਣ।
ਅੱਛਾ ਬਾਈ, ਇੱਕ ਕਲਰ ਦੇ ਵਿੱਚ 5 ਤੋਂ ਗੁਰਪ੍ਰੀਤ ਕਹਿੰਦਾ ਬਾਈ 6 ਰੰਗ ਕਹਿੰਦਾ ਬਾਈ ਆਪਣੇ ਕੋਲੇ।
ਹਾਂਜੀ ਹਾਂਜੀ ਹਾਂਜੀ। ਤੇ ਇਹ ਮਜੈਂਟਾ ਦੀ ਆ ਗਈ ਜੀ, ਮੰਨ ਲਓ ਜਿਹਨੂੰ ਆਪਾਂ ਗੁਲਾਨਾਰੀ ਕਹਿ ਦਿੰਦੇ ਹਾਂ, ਮਜੈਂਟਾ ਵੀ ਕਹਿ ਦਿੰਦੇ ਹਾਂ ਨਾ, ਵਾਈਨ ਸ਼ੇਡ ਆ ਗਈ ਜੀ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ।
ਇਸੇ ਤਰ੍ਹਾਂ ਹੀ ਆਪਣੇ ਆ ਗਈ ਜੀ, ਮੰਨ ਲਓ ਸੰਤਰੀ ਕਹਿ ਦਿੰਦੇ ਹਾਂ, ਗੂੜਾ ਕੇਸਰੀ, ਤੇ ਉਹਦੇ ਬਾਅਦ ਸੰਤਰੀ ਦੂਸਰੀ ਸ਼ੇਡ ਆ ਗਈ, ਇਹਦੇ ਆ ਗਈਆਂ।
ਹਾਂਜੀ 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 ਹਾਂਜੀ। ਠੀਕ ਹੈ ਬਾਈ,
ਠੀਕ ਹੈ ਜੀ। ਤੇ ਨਾਲ ਨਾਲ ਹੀ ਇੱਧਰ ਵੀ ਅਸੀਂ ਥੋੜ੍ਹਾ ਜਿਹਾ ਡਿਸਪਲੇ ਇਤਰ ਵਗੈਰਾ ਜਿਵੇਂ ਅੱਜ ਕੱਲ੍ਹ ਚੱਲ ਰਿਹਾ ਨਾ, ਇਤਰ ਦੀ ਬਹੁਤ ਵੈਰਾਈਟੀ ਆਪਣੇ ਕੋਲ।
ਠੀਕ ਹੈ ਬਾਈ। ਮੰਨ ਲਓ ਬਾਈ ਆਪਣੇ ਕੋਲ ਪਰਮਾਤਮਾ ਦੀ ਕਿਰਪਾ ਵੀ ਬਾਹਰੋਂ ਆਪਣੇ ਚੈਨਲ ਤੇ ਦੇਖ ਕੇ 20-30 ਮੁੰਡੇ ਇਕੱਠੇ ਆ ਕੇ, ਕੋਈ ਚੱਕਰ ਵਾਲੀ ਗੱਲ ਨਹੀਂ, ਭਾਵੇਂ 100 ਆ ਜੇ।
ਕੋਈ ਗੱਲ ਨਹੀਂ, ਜ਼ਰੂਰ ਮਾਨਤਾਨ ਰੱਖਾਂਗੇ। ਹਾਂਜੀ ਹਾਂ, ਇੰਨਾ ਜ਼ਰੂਰ ਕਰਾਂਗੇ, ਵੱਧ ਤੋਂ ਵੱਧ।
ਠੀਕ ਹੈ ਬਾਈ,
ਬਹੁਤ ਵੱਡਾ ਆਪਣੇ ਕੋਲ।
ਠੀਕ ਹੈ ਬਾਈ,
ਇਹ ਆਪਣੇ ਉਹਦੇ ਚ ਆ ਗਏ, ਦੇਖੋ ਬਲੂ ਦੀਆਂ ਸ਼ੇਡਾਂ ਆ ਗਈਆਂ ਜੀ, ਜਿਵੇਂ ਨੇਵੀ ਦੀਆਂ ਦੋ ਸ਼ੇਡਾਂ ਆ ਗਈਆਂ, ਦੇਖੋ ਅਲੱਗ ਅਲੱਗ ਕਲਰ ਆ ਗਏ ਨਾ, ਉਹ ਥੋੜਾ ਕਲਰ ਪੁਰਾਣਾ ਫੁੱਲ ਚੱਲਦਾ।
ਠੀਕ ਹੈ ਬਾਈ। ਬਾਈ ਨੇ ਸਟੈਚੂ ਲਾ ਕੇ ਪੱਗਾਂ ਬੰਨੀਆਂ ਹੋਈਆਂ ਨੇ ਹਨਾ, ਇਹ ਨਵਾਂ ਟ੍ਰੈਂਡ ਆ, ਬਹੁਤ ਸੋਹਣੀ ਲੱਗ ਰਹੀ ਹੈ ਹਨਾ।
ਹਾਂਜੀ, ਨੀਲਾ, ਨੀਲਾ ਆ, ਗੁਲਾਬੀ ਦੀਆਂ ਸ਼ੇਡਾਂ ਆ ਗਈਆਂ, ਦੇਖੋ ਹਲਕਾ ਗੁਲਾਬੀ।
ਤੇ ਨਾਲ ਦੀ ਨਾਲ ਜਦੋਂ ਕਲਰ ਬਾਈ ਦੇਖਣਗੇ ਹਨਾ ਬਾਈ, ਤਾਂ ਕੋਈ ਸਮੱਸਿਆ ਵਾਲੀ ਗੱਲ ਨਹੀਂ, ਐਂ ਲੱਗਦਾ ਵੀ ਆਪਦੇ ਪੱਗ ਬੰਨੀ ਹੋਈ ਆ ਹੈ।
ਹੂੰ ਤੁਸੀਂ ਹਾਂ, ਬਸ ਇੱਕ ਇਹ ਵੀ ਇਹ ਇੱਕ ਤਰ੍ਹਾਂ ਫੇਸ ਡੰਮੀ ਲਾਈ ਜਿਹੜੀ ਫੇਸ ਆ ਗਿਆ ਨਾ, ਫੇਸ ਨੂੰ ਦੇਖ ਕੇ ਆਪਾਂ ਨੂੰ ਇੰਨਾ ਕੁ ਪਤਾ ਲੱਗ ਜਾਂਦਾ ਕਿਹੜਾ ਸਟਾਈਲ ਜਾਂ ਕਿੱਦਾਂ ਦਾ ਕਲਰ ਆਪਣੇ ਫੇਸ ਤੇ ਕਿੰਨਾ ਜਚੂਗਾ ਹਨਾ।
ਇਹ ਚੀਜ਼ ਹੈ। ਹਾਂ, ਕਿੱਦਾਂ ਦਾ ਆਪਣੇ ਤੇ ਜਚੂਗਾ। ਹਾਂ, ਸਹੀ ਗੱਲ ਆ ਬਾਈ ਗੁਰਪ੍ਰੀਤ।
ਸਰੋਂ ਫੁੱਲ ਅੰਦਰ ਅਸੀਂ ਅਲੱਗ ਅਲੱਗ ਪੀਲੇ ਦੀਆਂ ਸ਼ੇਡਾਂ ਆ ਗਈਆਂ।
ਬਾਈ ਨੇ ਜਿਹੜੀ ਡੈਕੋਰੇਸ਼ਨ ਬੜੇ ਤਰੀਕੇ ਨਾਲ ਬਹੁਤ ਸੋਹਣੇ ਨਾਲ ਕਰੀ ਹੋਈ ਹੈ।
ਠੀਕ ਹੈ ਕਿ ਨਹੀਂ? ਹਾਂਜੀ ਹਾਂਜੀ। ਇਸ ਤੋਂ ਬਾਅਦ ਫਿਰ ਕੁੜਤਾ ਪਜਾਮਾ ਆ ਗਿਆ ਜੀ, ਕਲਰ।
ਅੱਛਾ ਬਾਈ, ਠੀਕ ਹੈ ਜੀ,
ਹਾਂਜੀ, ਵਾਈਟ ਹਾਊਸ ਵੀ ਨਾਲ ਮੰਨ ਲਓ ਵਾਈਟ ਚ ਕੁੜਤਾ ਪਜਾਮਾ ਆ ਗਿਆ ਜੀ, ਫਿਰ ਕਲਰ ਆ ਗਏ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ।
ਠੀਕ ਹੈ ਕਿ ਨਾ? ਤੇ ਇਸ ਦੇ ਨਾਲ ਹਾਂ, ਹੁਣ ਲਾਇਆ ਹੋਇਆ ਜੀ ਸਪੈਸ਼ਲ, ਮੰਨ ਲਓ 31 ਮਈ 2025 ਤੱਕ, 25 ਤੱਕ ਜੀ।
ਸਪੈਸ਼ਲ ਆਫਰ ਬਾਈ ਤੁਸੀਂ ਬੋਲੀ ਵੀ ਸੀ ਨਾ, ਸਪੈਸ਼ਲ ਆਫਰ ਹੈ ਜੀ। ਹਾਂਜੀ ਹਾਂ, 31 ਮਈ 2025 ਤੱਕ।
ਜਿਵੇਂ ਨਾਲ ਨਾਲ ਹੁਣ ਲੋਅਰ ਟੀ-ਸ਼ਰਟ ਦਾ ਹੁਣੇ ਕੀਤਾ ਹਾਲੇ ਕੰਮ, 10 ਕੁ ਦਿਨ ਹੀ ਹੋਇਆ ਕਿ ਇਹ ਵੀ ਨਵਾਂ ਕਰਤਾ ਇੱਕ ਨਾਲ।
ਠੀਕ ਹੈ ਜੀ। ਅੱਛਾ ਬਾਈ, ਠੀਕ ਹੈ ਜੀ,
ਹਾਂਜੀ, ਜਿਵੇਂ ਪੰਜ ਲੋਰਾਂ ਨਾਲ ਇੱਕ 5 ਮੀਟਰ ਦਾ ਕੁੜਤਾ ਪਜਾਮਾ ਅਸੀਂ ਫ੍ਰੀ ਦੇਵਾਂਗੇ।
ਨਾਲ ਫਰੀ ਦੇਵਾਂਗੇ।
ਉਸ ਦੇ ਨਾਲ ਹੀ ਕੱਲ੍ਹ ਇੱਕ ਆਫਰ ਹੋਰ ਲਾਤਾ, ਜਿਵੇਂ ਜਿਹੜਾ ਕੋਈ ਤਿੰਨ ਲੋਰਾਂ ਲਊਗਾ, ਉਹਦੇ ਨਾਲ ਗੋਲ ਗਲੇ ਵਾਲੀ ਇੱਕ ਟੀ-ਸ਼ਰਟ ਫ੍ਰੀ ਦਿੱਤੀ ਜਾਊਗੀ।
ਅੱਛਾ ਬਾਈ, ਠੀਕ ਹੈ ਬਾਈ, ਫਰੀ ਦਿੱਤੀ ਜਾਊਗੀ।
ਹਾਂਜੀ, ਆਫਰ ਲੱਗਦੇ ਰਹਿੰਦੇ ਹੈਗੇ, ਆਫਰ ਬਹੁਤ ਵਧੀਆ।
ਠੀਕ ਹੈ ਬਾਈ।
ਉਦੋਂ ਲੋਅਰ ਟੀ-ਸ਼ਰਟ ਆ ਗਈ, ਉਸ ਤੋਂ ਬਾਅਦ ਆ ਗਏ ਗੋਗਲਸ ਆ ਗਏ, ਜਿਵੇਂ ਐਨਕਾਂ ਜੀ, ਲੇਡੀਜ਼, ਜੈਂਟਸ ਤੇ ਬੱਚੇ ਤਿੰਨੇ ਇਹ ਆ ਗਈ।
ਚਲੋ ਬਾਈ, ਆਫਰ ਵੀ ਹੈ, ਬਾਕੀ ਕੁਆਲਿਟੀ ਵਧੀਆ ਹੈ ਨਾ। ਠੀਕ ਹੈ ਬਾਈ, ਓਕੇ ਓਕੇ ਭਰਾ, ਸਹੀ ਗੱਲ ਹੈ।
ਨਾਲ ਪਰਫਿਊਮ ਜੀ, ਉਧਰ ਇੱਤਰ ਸੀ, ਇੱਧਰ ਪਰਫਿਊਮ ਆ ਗਿਆ।
ਪਰਫਿਊਮ ਆ ਗਿਆ।
ਹਾਂਜੀ, ਇਹਦੀ ਵੈਰਾਈਟੀ ਆ ਗਈ। ਉਸ ਤੋਂ ਬਾਅਦ ਦੇਖੋ ਆਪਣਾ ਪਰਸ ਆ ਗਿਆ।
ਹਾਂਜੀ, ਬਾਈ ਨੇ ਬਹੁਤ ਸੋਹਣਾ ਸਜਾਵਟ ਕੀਤੀ ਹੋਈ ਹੈ ਤੇ ਟੌਪ ਦੀ ਵੈਰਾਈਟੀ, ਹਰੇਕ ਚੀਜ਼ ਦੀ ਕੁਆਲਿਟੀ, ਕੁਆਂਟੀਟੀ, ਹਰੇਕ ਚੀਜ਼ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ
ਇਹ ਗੱਲ ਨਹੀਂ ਵੀ ਇੱਕ ਵਾਰੀ ਦੁਕਾਨ ਤੇ ਆ ਕੇ ਬਾਈ ਦੇ ਤਸੱਲੀ ਕਰਕੇ ਭੇਜਣ ਵਾਲੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ
ਬਾਈ ਗੁਰਪ੍ਰੀਤ, ਤੁਸੀਂ ਜਾਣਕਾਰੀ ਦਿੱਤੀ ਹੈ ਨਾ ਆਫਰ ਸਪੈਸ਼ਲ ਜਿਹੜੇ ਤੁਹਾਡੇ ਕੋਲ ਵਧੀਆ ਹੈਗੇ ਨੇ ਹਨਾ, ਤੇ ਕੁਆਲਿਟੀ ਟੌਪ ਦੀ ਆਪਣੇ ਕੋਲ ਜਮਾਂ ਬਿਲਕੁਲ।
ਹਾਂਜੀ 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 ਹਾਂਜੀ, ਟੌਪ ਦੀ ਕੋਈ ਦਿੱਕਤ ਨਹੀਂ ਜੀ।
ਕੋਈ ਮੰਨ ਲਓ ਭੂਆਂ ਦੀ ਪਟਿਆਲੇ ਤੋਂ ਮੁੰਡੇ ਆਪਣੇ ਕੋਲ ਆ ਜਾਣ ਹਨਾ, ਪਰ ਇਹ ਗੱਲ ਨਹੀਂ ਹੈ ਵੀ ਬੰਦਾ ਆਪਾਂ ਨੂੰ ਚੈਲੰਜ ਕਰ ਦੂ ਕਿਸੇ ਗੱਲ 'ਚ।
ਮੈਂ ਕਿਹਾ ਜਿੱਥੋਂ ਮਰਜ਼ੀ ਆ ਜਾਣਾ, ਅਸੀਂ ਇੰਨੀ ਗਰੰਟੀ ਦਿੰਦੇ ਹਾਂ। ਪੱਗ ਦਾ ਮੰਨ ਲਓ 6 ਮਹੀਨਿਆਂ 'ਚ ਰੰਗ ਫਿੱਟਦਾ, ਜਾਂ ਕੋਈ ਮੰਨ ਲਓ ਉੱਥੇ ਮੰਨ ਲਓ ਨਹੀਂ, ਕਈ ਵਾਰ ਕੱਟਣ ਦਾ ਨਹੀਂ ਪਤਾ ਲੱਗਦੀ, ਕੋਈ ਝਰਖੀ ਆ ਗਈ, ਤਾਂ ਜਦੋਂ ਮਰਜ਼ੀ 6 ਮਹੀਨੇ ਦੇ ਅੰਦਰ ਆ ਕੇ ਆਪਣੇ ਕੋਲੇ ਉਹ ਪੱਗ ਸਾਨੂੰ ਦੇ ਜਾਣ ਤੇ ਨਵੀਂ ਕੋਈ ਵੀ ਕਲਰ ਕਢਾ ਕੇ ਲੈ ਜਾਣ।
6 ਮਹੀਨਿਆਂ 'ਚ ਨੇੜੇ ਹੋ ਜਾ ਬਾਈ ਮੇਰਾ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ
ਇਹ ਬਾਈ ਦੀ ਬਹੁਤ ਵਧੀਆ ਗੱਲ ਆ। ਬਾਈ ਕਹਿੰਦਾ ਵੀ ਇਹ ਕਲਰ ਕੋਈ ਮੰਨ ਲਓ ਫੇਂਟ ਵੀ ਹੋ ਗਿਆ ਕੁਦਰਤੀ, ਵੈਸੇ ਤਾਂ ਹੁੰਦਾ ਨਹੀਂ ਹੈ ਨਾ, ਕੋਈ ਵੀ ਚਾਂਸ ਹੈ ਨਹੀਂ 100%।
ਹਾਂਜੀ ਹਾਂਜੀ ਹਾਂਜੀ
ਉਹ ਕਹਿੰਦਾ ਵੀ 1% ਚਾਂਸ ਵੀ ਚਲੋ ਹੋ ਵੀ ਗਿਆ ਤਾਂ ਆਪਾਂ ਪੱਗ ਬਦਲ ਕੇ 6 ਮਹੀਨਿਆਂ ਤੱਕ ਨਵੀਂ ਦੇਵਾਂਗੇ। ਇਹ ਬਾਈ ਨੇ ਬਹੁਤ ਵਧੀਆ ਗੱਲ ਕਹੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਜੇ ਇੰਨੀ ਮੰਨ ਲਓ ਆਪਾਂ ਕਹਿਣ ਦਾ ਭਾਵ ਵੀ ਇੰਨੀ ਜਦੋਂ ਬਰੀਕੀ ਦੇ ਵਿੱਚ ਬਾਈ ਨੇ ਦੱਸਿਆ ਵੀ ਆਪਾਂ ਇੰਨੀ ਇਸ ਜ਼ਿੰਮੇਵਾਰੀ ਲੈਂਦੇ ਆ ਤਾਂ ਉਹ ਲਗਭਗ ਹੀ ਰੰਗ ਤੁਹਾਡੇ ਪੇਂਟ ਹੁੰਦੇ ਨਹੀਂ, ਕਿਉਂਕਿ ਕਿਸੇ ਗੱਲ ਨੇ ਤਸੱਲੀ ਦਿੱਤੀ ਹੈ, ਤਸੱਲੀ ਦਿੱਤੀ ਜਾਂਦੀ ਹੈ ਤੇ ਰੰਗ ਫੇਂਟ ਦੀ ਤੁਹਾਨੂੰ ਬਿਲਕੁਲ ਕੋਈ ਵੀ ਸਮੱਸਿਆ ਨਹੀਂ ਆਉਂਦੀ।
ਨਹੀਂ ਜੀ, ਨਹੀਂ ਹੁੰਦੇ ਜੀ। ਹਾਂ ਜੀ, ਹਾਂ ਜੀ, ਹਾਂ ਜੀ, ਸਹੀ ਗੱਲ ਹੈ ਜੀ।
ਵੈਰਾਈਟੀ ਬਾਈ ਤੁਸੀਂ ਪੱਗ ਦੇ ਵਿੱਚ ਦੱਸੀ ਹੈ ਨਾ, ਕਿਹੜੀ ਕਿਹੜੀ ਵੈਰਾਈਟੀਆਂ ਦੱਸੀਆਂ ਤੁਸੀਂ? ਕਿ ਆਪਣੇ ਕੋਲ ਇੱਕੋ ਹੀ ਜ਼ਿਆਦਾ ਟੌਪ ਦੀ ਵੈਰਾਈਟੀ ਹੈ?
ਨਹੀਂ, ਆਪਾਂ ਇੱਕੋ ਹੀ ਉਹ ਰੱਖੀ ਹੈ ਜੀ ਵੈਰਾਈਟੀ।
ਇੱਕੋ ਹੀ ਰੱਖੀ ਹੈ, ਠੀਕ ਹੈ, ਉਹ ਵੀ ਟੌਪ ਦੀ।
ਹਾਂਜੀ ਹਾਂ, ਕਿਉਂਕਿ ਉਹ 'ਚ ਉਹ ਵੀ ਟੌਪ ਦੀ। ਹਾਂਜੀ ਹਾਂ, ਕੋਈ ਵੀ 400 ਕਲਰ ਆਪਣੇ ਕੋਲ ਹਲੇ ਉੱਪਰ ਆਪਣੇ ਕੋਲ ਬਹੁਤ ਲੱਗਿਆ ਤਾਂ ਥੋੜੇ ਕਲਰ ਲੱਗਿਆ, ਨੀਚੇ ਤਾਂ ਉੱਪਰ ਬਹੁਤ ਲੱਗਿਆ ਹੈਗੇ।
ਤੇ ਬਾਈ ਰੇਟ ਫਿਰ? ਹਾਂ, ਰੇਟ ਬਾਈ ਗੁਰਪ੍ਰੀਤ, ਰੇਟ?
ਰੇਟ ਆਪਣਾ ਵੀ ਮੰਨ ਲਓ ਵਿੱਚੇ ਕੱਪੜਾ, ਜਿੰਨੀ ਵੀ ਪੱਗ ਲੈਣੀ ਹੈ, ਚਾਹੇ 5 ਮੀਟਰ, ਚਾਹੇ 10 ਮੀਟਰ, ਚਾਹੇ 7 ਮੀਟਰ।
ਵਿੱਚੇ ਕੱਪੜਾ, ਠੀਕ ਹੈ, ਠੀਕ ਹੈ,
ਹਾਂਜੀ, ਉਹਦੇ 'ਚ ਇਹ ਆ ਵੀ ਨਾਲ ਹੀ ਅਸੀਂ ਪੀਕੋ ਕਰਾ ਕੇ ਦੇਵਾਂਗੇ, ਨਾਲ ਉਹਦੇ 50 ਬਾਜ ਪੱਗ ਨਾਲ ਫ੍ਰੀ ਦਿੱਤਾ ਜਾਵੇਗਾ।
ਇੱਕੋ ਕਰਾ ਕੇ ਦਿਓ, ਠੀਕ ਹੈ, ਠੀਕ ਹੈ। ਅੱਛਾ, ਪੱਗ 50 ਤੇ ਬਾਜ ਪੱਗ ਪਿੰਨ, ਪੱਗ ਪਿੰਨ
ਹਾਂਜੀ, ਬਾਜ, ਪੀਕੋ, ਪੱਗ ਤੋਂ। ਹਾਂਜੀ, 70 ਰੁਪਏ ਮੀਟਰ।
70 ਰੁਪਏ, ਜਮਾਂ ਜਾਇਜ਼ ਰੇਟ ਬਾਈ ਦੇ।
ਹਾਂਜੀ ਹਾਂ, ਹਾਂਜੀ ਹਾਂ,
ਮੰਨ ਕੇ ਚੱਲੋ ਅਸੀਂ ਵੀ ਜਮਾਂ ਜਾਇਜ਼ ਤੋਂ ਜਾਇਜ਼ ਰੇਟ 70 ਰੁਪਏ। ਬਾਈ ਕਹਿੰਦਾ ਵੀ ਸਾਰਾ ਤਿਆਰ ਕਰਕੇ ਦੇਵਾਂਗੇ, ਇਹ ਗੱਲ ਨਹੀਂ ਕੋਈ ਸਮੱਸਿਆ ਆ ਜੇ।
ਹਾਂਜੀ ਜੀ,
ਤੇ ਬਾਈ ਹੁਣ ਆਪਾਂ ਉੱਪਰ ਚੱਲ ਕੇ ਜਿਹੜਾ ਤੁਹਾਡੇ ਕੋਲ ਜਿਹੜੀ ਜਿਹੜੀ ਵੈਰਾਈਟੀ ਹੈਗੀ ਉਹਦੇ ਬਾਰੇ ਸਾਨੂੰ ਬਰੀਕੀ ਦੇ ਵਿੱਚ ਕੋਈ ਜਾਣਕਾਰੀ ਦਿਓ।
ਹਾਂਜੀ ਹਾਂਜੀ। ਆਜੋ ਚੱਲਦੇ ਹਾਂ। ਇਹ ਤੋਂ ਬਾਅਦ ਆਪਣੇ ਕੋਲ ਟਾਈ ਆ ਗਈ ਜੀ, ਇੱਧਰ ਸਾਰੀ ਟਾਈ, ਟਾਈ ਦੀ ਜਿੰਨੀ ਵੈਰਾਈਟੀ ਕੋਈ ਆਖੇ ਉਨੀ।
ਆਹੀ ਟਾਈ ਹੈਗੀ ਹੈ ਨਾ ਬਾਈ, ਇਹਦਾ ਤਾਂ ਬਾਈ ਦਿਖਾਈ ਦਿੱਤਾ। ਠੀਕ ਹੈ ਬਾਈ, ਹਾਂ,
ਬੱਚਿਆਂ 'ਚ ਚੌੜੀ ਟਾਈ ਅੱਜ ਕੱਲ੍ਹ ਚੱਲਦੀ ਬੜੀ, ਤੇ ਜਿਹੜੀ ਪਹਿਲਾਂ ਚੱਲਦੀ ਉਹਦੇ ਵਿੱਚ ਉਹ ਵੀ ਹੈਗੀ ਨਾ, ਵੀ ਜਿੰਨੇ ਵੀ ਕਹਿ ਸਕਦੇ।
ਅੱਛਾ, ਠੀਕ ਹੈ,
ਫਿਰ ਐਵੇਂ ਆਪਾਂ ਹੁਣ ਗਰਮੀ ਦਾ ਟਾਈਮ ਆ ਨਾ, ਗਲ 'ਚ ਜਿਵੇਂ ਆਪਾਂ ਅੱਜ ਕੱਲ੍ਹ ਚੱਲਦੇ ਹੈਗੇ, ਵਾਈਟ ਬਹੁਤ ਹੈ, ਆਹ ਆ ਗਿਆ ਆਪਣੇ ਨਾ, ਇਸ ਤਰ੍ਹਾਂ ਹਾਂ ਵੀ ਡੱਬੀ ਵਾਲੇ ਪਰਨੇ, ਬਹੁਤ ਵੈਰਾਈਟੀ ਹੈ ਜੀ।
ਹਾਂਜੀ ਹਾਂ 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 ਹਾਂ, ਸਹੀ ਗੱਲ ਹੈ। ਹਾਂ, ਗਰਮੀ ਹੈ ਕਿ ਸ਼ੌਂਕ ਨਹੀਂ ਪਾਉਣੇ ਤੇ ਕਈ ਗਰਮੀ ਨੂੰ ਪਾਉਣੇ। ਠੀਕ ਹੈ,
ਉਸ ਤੋਂ ਬਾਅਦ ਆਈ ਅਸੈਸਰੀ, ਜਿਵੇਂ ਅੱਜ ਕੱਲ੍ਹ ਗੁਰਮੁਖੀ ਅਸੈਸਰੀ, ਟੈਂਕੀ, ਫੱਟੀਆਂ, ਹਨਾ, ਮੰਨ ਲਓ ਮੂਲ ਮੰਤਰ, ਇਹ ਚੀਜ਼ਾਂ ਵੀ ਆਪਣੇ ਬਹੁਤ ਉਪਲਬਧ ਨੇ।
ਅਸੈਸਰੀ ਆ ਗਈ, ਠੀਕ ਹੈ ਬਾਈ। ਅਸੈਸਰੀ ਵੀ ਬਾਈ ਕਹਿੰਦਾ ਵੀ ਆਪਣੇ ਕੋਲੇ ਅਵੇਲੇਬਲ ਹੈਗੀ ਹੈ।
ਹਾਂਜੀ ਹਾਂ,
ਯਾਨੀ ਕਹਿਣ ਦਾ ਭਾਵ ਜਦੋਂ ਇੱਕ ਵਾਰੀ ਬਾਈ ਦੀ ਤੁਸੀਂ ਦੁਕਾਨ ਤੇ ਆ ਕੇ ਤਾਂ ਤੁਹਾਨੂੰ ਸੰਤੁਸ਼ਟ ਕਰਕੇ ਮੁੜਾਂਗੇ, ਇਹ ਗੱਲ ਨਹੀਂ ਤੁਹਾਨੂੰ ਚੀਜ਼ ਕੋਈ ਨਾ ਮਿਲੇ।
ਹਾਂਜੀ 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 ਹਾਂਜੀ
ਜਦੋਂ ਤੁਸੀਂ ਬਾਈ ਕੋਲੇ ਆ ਹੀ ਗਏ, ਬਾਈ ਗੁਰਪ੍ਰੀਤ ਆਪਣਾ ਪੁਰਾਣਾ ਦੋਸਤ ਹੈ, ਉਹ ਇਹ ਕਹਿੰਦਾ ਜਦੋਂ ਤੁਸੀਂ ਸਾਡੇ ਕੋਲੇ ਆ ਗਏ ਤਾਂ ਤੁਹਾਨੂੰ ਸੰਤੁਸ਼ਟ ਕਰਕੇ ਦੁਕਾਨ ਤੋਂ ਭੇਜਾਂਗੇ, ਇਹ ਗੱਲ ਨਹੀਂ ਹੈ ਵੀ ਕੋਈ ਚੀਜ਼ ਆਪਣੇ ਕੋਲ ਨਾ ਹੋਵੇ।
ਹਾਂਜੀ ਹਾਂਜੀ। ਹੋਰ ਦੇਖੋ ਆਪਣੇ ਕਾਰ ਹੈਂਗਰ, ਆਪਾਂ ਅੱਜ ਕੱਲ੍ਹ ਗੱਡੀਆਂ 'ਚ ਨਾ ਤੁਸੀਂ ਐਂ ਲਾ ਲਓ ਪਿੰਡਾਂ ਵਾਲੇ ਸੰਤਾਂ ਦੇ ਬਾਬਾ ਦੀਪ ਸਿੰਘ ਜੀ ਹਨਾ, ਮਾਤਾ ਗੁਜਰ ਕੌਰ ਜੀ, ਊੜਾ ਆੜਾ ਅੱਜ ਮੰਨ ਲਓ ਇੱਦਾਂ ਦੇ ਪੰਜਾਬ ਦੇ।
ਠੀਕ ਹੈ ਜੀ, ਹਾਂ, ਬਹੁਤ ਜ਼ਿਆਦਾ ਮਸ਼ਹੂਰ ਚੀਜ਼ ਆ ਬਾਈ। ਹਾਂਜੀ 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 ਹਾਂ, ਪੰਜਾਬੀ ਵਿਰਸੇ ਨਾਲ ਤੁਸੀਂ ਜੁੜੇ ਹੋਏ ਹੋ ਬਾਈ, ਹੈ ਨਾ ਬਾਈ?
ਹਾਂਜੀ ਹਾਂਜੀ ਹਾਂ, ਛੱਲੇ, ਹਾਂਜੀ ਹਾਂਜੀ ਹਾਂਜੀ।
ਜਿਵੇਂ ਆਪਣਾ ਜੁਗਨੀ ਵਿਰਸੇ ਚੱਲਦਾ।
ਵੀ ਇਸੇ ਤਰ੍ਹਾਂ ਫਿਰ ਆਪਣੇ ਜਿਵੇਂ ਆ ਗਈਆਂ ਦੇਖੋ ਸਰਦਾਰੀ ਆ ਗਈ, ਗੋਲਡਨ ਟੈਂਪਲ ਕਾ, ਮੰਨ ਲਓ ਜਿੰਨੇ ਵੀ ਨਾਮ ਅੱਜ ਕੱਲ੍ਹ ਹਨਾ ਆਪਾਂ ਗੋਤ ਚੱਲਦੇ ਆ ਉੱਦਾਂ ਦੇ ਛੱਲੇ ਮੰਨ ਲਓ ਸਾਰੇ ਤਰ੍ਹਾਂ ਦੇ।
ਹਾਂਜੀ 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 ਹਾਂ, ਸਮਝ ਗਏ।
ਮੰਨ ਲਓ ਟੀ-ਸ਼ਰਟ ਆਪਾਂ ਨਵੇਂ ਨਵੇਂ ਦੇਖੋ ਕਰੀਆਂ ਹੁਣ ਤਿਆਰ ਹਨਾ, ਵੀ ਜਿੰਨਾ ਵੀ ਵੈਰਾਈਟੀ ਮੰਨ ਲਓ ਇਹਦੇ 'ਚ ਬਹੁਤ ਤਰ੍ਹਾਂ ਦੇ ਕਲਰ ਆਪਣੇ ਕੋਲੇ, ਅੰਦਰ ਬਹੁਤ ਸਟਾਕ ਲੱਗਿਆ ਪਿਆ ਹਨਾ।
ਅਸੈਸਰੀ ਬਾਈ। ਹਾਂਜੀ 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 ਹਾਂ, ਠੀਕ ਹੈ ਜੀ। ਹਾਂਜੀ ਹਾਂ,
ਹੋਰ ਬਹੁਤ ਲੋਅਰ ਦਾ ਲਾ ਲਓ, ਟੀ-ਸ਼ਰਟ ਦਾ ਲਾ ਲਓ, ਬਹੁਤ ਕੁਛ ਮੰਨ ਲਓ।
ਬਹੁਤ ਬਾਈ ਟੌਪ ਦਾ ਕੱਪੜਾ ਹੈ, ਸੌਫਟ ਬਿਲਕੁਲ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਜਿੰਨਾ ਵੀ ਮੰਨ ਲਓ ਕੋਈ ਥੋੜ੍ਹਾ ਥੋੜ੍ਹਾ ਕੋਈ ਦਿੱਕਤ ਹੀ ਨਹੀਂ ਹੈ ਨਾ,
ਬਿਲਕੁਲ ਬਾਈ,
ਵੈਰਾਈਟੀ ਦੀ ਕੋਈ ਦਿੱਕਤ ਨਹੀਂ, ਬਹੁਤ ਵਧੀਆ ਪੂਰਾ ਘੈਂਟ।
ਹਾਂ, ਘੈਂਟ ਗੱਲਬਾਤ ਆ ਬਈ, ਰੂਹ ਖੁਸ਼ ਹੋ ਜਾਂਦੀ ਬੰਦੇ ਦੀ ਜਦੋਂ ਕੱਪੜੇ ਨੂੰ ਦੇਖਦਾ।
ਹਾਂਜੀ ਹਾਂ, ਹਾਂਜੀ ਹਾਂਜੀ ਸਹੀ।
ਤਾਂ ਕੱਪੜੇ ਨੂੰ ਦੇਖ ਕੇ ਮਤਲਬ ਤੁਹਾਡੀ ਰੂਹ ਖੁਸ਼ ਹੋ ਜਾਊਗੀ।
ਬਹੁਤ ਤਰ੍ਹਾਂ ਦੀ ਵੈਰਾਈਟੀ ਜੀ।
ਇੱਕ ਵਾਰੀ ਤੁਸੀਂ ਦਰਸ਼ਨ ਬਾਈ ਕੋਲੇ ਜ਼ਰੂਰ ਦਿਓ।
ਹਾਂਜੀ ਹਾਂ।
ਤੁਹਾਨੂੰ ਇਹ ਆਪਣੀ ਬੇਨਤੀ ਕਹਿ ਲਓ, ਰਿਕੁਐਸਟ ਕਹਿ ਲਓ, ਕੁਛ ਹੀ ਕਹਿ ਲਓ ਵੀ ਬਾਈ ਕੋਲੇ ਇੱਕ ਵਾਰੀ ਦਰਸ਼ਨ ਤੁਸੀਂ ਜ਼ਰੂਰ ਦਿਓ। ਜੇਕਰ ਤੁਹਾਡਾ ਮਨ ਸੰਤੁਸ਼ਟ ਹੋਇਆ ਤਾਂ ਹੀ ਲਿਓ।
ਹਾਂ, ਸਹੀ ਹੈ ਜੀ।
ਜੇ ਤੁਹਾਡਾ ਬਾਈ ਕੋਲ ਆ ਕੇ ਮਨ ਸੰਤੁਸ਼ਟ ਹੋ ਗਿਆ ਨਾ, ਫੇਰ ਹੀ ਤੁਸੀਂ ਇੱਥੋਂ ਕੋਈ ਵੀ ਮਤਲਬ ਪੱਗਾਂ ਦੀ ਵੈਰਾਈਟੀ, ਲੋਅਰਾਂ ਦੀ ਵੈਰਾਈਟੀ ਤੇ ਹੋਰ ਜਿਹੜੀ ਅਸੈਸਰੀ ਹੈ, ਫੇਰ ਲਿਓ।
ਹਾਂ ਜੀ, ਹਾਂ ਜੀ, ਹਾਂ, ਸਹੀ ਹੈ ਜੀ। ਹਾਂ ਜੀ ਜੀ ਜੀ।
ਤੁਹਾਡਾ ਮਨ ਸੰਤੁਸ਼ਟ ਤੁਹਾਡਾ ਹੋਊਗਾ ਹੀ ਹੋਊਗਾ, ਕਿਉਂਕਿ ਕੁਆਲਿਟੀ ਵਧੀਆ ਹੈ ਤੇ ਰੇਟ ਜਾਇਜ਼ ਨੇ।
ਬਸ। ਹਾਂਜੀ ਹਾਂ, ਹਾਂਜੀ।
ਤੇ ਚਲੋ ਬਾਈ ਫਿਰ ਗੁਰਪ੍ਰੀਤ ਤਾਂ ਚੱਲਦੇ ਹਾਂ ਆਪਾਂ, ਤਾਂ ਵੀ ਆਪਾਂ ਸਾਨੂੰ ਬਰੀਕੀ ਦੇ ਵਿੱਚ ਹਨਾ ਵੀ ਤੁਹਾਡੇ ਕੋਲੇ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਮਤਲਬ ਪੱਗਾਂ ਦੀਆਂ, ਜਿਵੇਂ F75 ਵਗੈਰਾ, ਰੂਬੀ ਆ, ਆਹ ਬੈਲ ਬੂਲ ਜਿਹੜੀ ਹੈ, ਮੈਨੂੰ ਕਿਉਂਕਿ ਇਹਨਾਂ ਚੀਜ਼ਾਂ ਬਾਰੇ ਪੱਗ ਦਾ ਮੰਨਣਾ, ਕਿਉਂਕਿ ਲਿਆਂਦਾ ਉੱਥੋਂ ਹੀ ਹੈ ਨਾ ਭਰਾਵਾਂ ਤੋਂ, ਵੀ ਉਸ ਬਾਰੇ ਸਾਨੂੰ ਬਰੀਕ ਦੇ ਵਿੱਚ ਜ਼ਰੂਰ ਜਾਣਕਾਰੀ ਦਿਓ।
ਹਾਂਜੀ ਜੀ। ਹਾਂਜੀ। ਓਕੇ। ਹੂੰ। ਜੀ ਜੀ। ਓਕੇ ਓਕੇ। ਹਾਂਜੀ ਹਾਂ ਹਾਂ। ਓਕੇ। ਆਪਣੇ ਕੋਲੇ ਕੱਪੜਾ ਜਿਹੜਾ ਹੈਗਾ ਇਹ ਪੱਗ ਦਾ ਜੀ ਫੁੱਲ ਵੈਲ।
ਫੁੱਲ ਵੈਲ ਬਾਈ, ਫੁੱਲ ਵੈਲ ਸਾਰੀ ਅਵੇਲੇਬਲ ਹੈ ਸਾਰੇ ਕਲਰਾਂ ਦੇ ਵਿੱਚ।
ਹਾਂਜੀ ਹਾਂ, ਬਹੁਤ ਵਧੀਆ ਕੱਪੜਾ ਫੁੱਲ ਵੈਲ ਦਾ। ਹਾਂਜੀ ਹਾਂਜੀ, ਸਾਰੇ ਕਲਰਾਂ 'ਚ।
ਠੀਕ ਹੈ ਬਾਈ, ਠੀਕ ਹੈ।
ਇਸ ਦੇ ਨਾਲ ਹੀ ਆਪਣੇ ਕੋਲ ਜਿਵੇਂ ਰੂਬੀਆ ਵੈਲ, ਉਹ ਵੀ ਹੈਗੀ ਜੀ।
ਰੂਬੀਆ ਵੈਲ, ਠੀਕ ਹੈ ਬਾਈ।
ਹਾਂ, ਆਪਾਂ ਨੂੰ ਮਿਲਦੀ ਆ। ਫਿਰ F75 ਜੀ, ਬਹੁਤ light weight ਹੁੰਦਾ ਉਹਦਾ ਕੱਪੜਾ।
F75 ਲਾਈਟ weight, ਹਾਂ।
ਹਾਂਜੀ ਹਾਂ।
ਮੰਨ ਲਾ F75 ਤਾਂ ਐਂ ਕਹਿੰਦੇ ਆ ਮੁੰਡੇ ਨਵੇਂ, ਕਿਉਂਕਿ ਆਪਣਾ ਬੇਟਾ ਵੀ ਕਾਲਜ ਪੜ੍ਹਦਾ, ਵੀ ਆਪੇ ਵੱਜਦੀ ਹੈ, ਵੀ ਮੰਨ ਲਾ F75 ਜਦੋਂ ਬਾਈ ਕਹਿੰਦਾ ਵੀ ਸਿਰੇ ਦੇ ਦੇ।
ਤੇ ਹਾਂਜੀ ਹਾਂ, ਹਾਂਜੀ। ਫੁੱਲ ਵੈਲ ਵੀ ਆਪਣੇ ਕੋਲ ਇਹੀ ਹੈ ਇਸੇ ਤਰ੍ਹਾਂ ਵੀ ਇਹ ਕੱਪੜਾ ਜਿਹੜਾ ਬਹੁਤ ਵਧੀਆ, ਬਹੁਤ ਵਧੀਆ ਚ ਜਿਹੜੀ ਵਧੀਆ ਉੱਚ ਹੈ ਨਾ, ਫਿਰ ਉਹ ਆਪਣੇ ਕੋਲੇ ਵੈਰਾਈਟੀ ਜੀ।
ਠੀਕ ਹੈ ਬਾਈ, ਠੀਕ ਹੈ ਬਾਈ, ਹਾਂ
ਤੇ ਨਾਲ ਹੀ ਜਿਵੇਂ ਆਪਣੇ ਮੰਨ ਲਓ ਆਪਣੇ ਨਿਹੰਗ ਸਿੰਘ ਬੰਨ੍ਹਦੇ ਹੈਗੇ, ਦਮਾਲੇ ਬੰਨ੍ਹਦੇ ਹੈਗੇ, ਟਸਰ।
ਠੀਕ ਹੈ, ਠੀਕ ਹੈ। ਟਸਰ
ਹਾਂ, ਉਹ ਆਪਾਂ ਤੋਂ ਨਿਹੰਗ ਸਿੰਘ ਬਹੁਤ ਲੈਂਦੇ, ਉਹ ਵੀ ਆਪਣੇ ਕੋਲ ਕੱਪੜਾ ਹੈਗਾ ਜੀ ਟਸਰ ਦਾ।
ਕੱਪੜਾ ਅਵੇਲੇਬਲ ਹੈ ਸਾਰਾ ਆਪਣਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ।
ਇਸੇ ਤਰ੍ਹਾਂ ਹੀ ਮੰਨ ਲਓ ਜਿੰਨੇ ਵੀ ਮੰਨ ਲਓ ਦੋ ਡਬਲ ਡਬਲ ਸ਼ੇਡਾਂ ਅਸੀਂ ਲਾਈਆਂ ਹੋਈਆਂ, ਦੇਖੋ ਤੁਸੀਂ ਆਹ ਦੇਖੋ, ਆਹ ਸ਼ੇਡ ਦੇ ਨਾਲ ਹੀ ਨੇੜੇ ਆਹ ਲੱਗਦਾ ਜੀ ਹਨਾ।
ਡਬਲ ਡਬਲ ਸ਼ੇਡਾਂ ਲਾਈਆਂ ਹੋਈਆਂ, ਸਮਝ ਗਏ ਬਾਈ।
ਇਸੇ ਤਰ੍ਹਾਂ ਹੀ ਆਹ ਦੇਖੋ, ਇਹਦੇ ਵੀ ਦੋ ਦੋ ਕਲਰ, ਦੋ ਦੋ ਤਿੰਨ ਤਿੰਨ ਕਲਰ ਅਸੀਂ ਇਸੇ ਕਰਕੇ ਲਾਏ ਹੋਏ ਆ ਨਾ ਆਪਣੇ ਕੋਲ।
ਠੀਕ ਹੈ ਬਾਈ। ਸਮਝੀ, ਸ਼ੇਡਾਂ ਨਾਲ ਮਿਲਦੀਆਂ ਜੁਲਦੀਆਂ ਕਹਿਣ ਦਾ ਭਾਵ ਹੈ ਨਾ। ਹਾਂ, ਵੀ ਮੰਨ ਲਓ ਜਦੋਂ ਗਾਹਕ ਆ ਗਿਆ, ਚੱਕਰ ਚ ਨਾ ਪਵੇ, ਸਿੱਧਾ ਇੱਥੋਂ ਦੇਖ ਕੇ ਪੱਗ ਬੰਨੀ ਨੂੰ ਦੇਖ ਕੇ ਉਹ ਜੱਜਮੈਂਟ ਨਾ ਉਹਦੀ ਨਾਲ ਦੀ ਵੀ ਯਾਰ ਆਹ ਕਲਰ ਜਾਂ ਇੱਥੇ ਜੱਚਣਾ, ਆਹ ਕਲਰ ਜਾਂ ਮੇਰੇ ਆਹ ਜੱਚਣਾ ਹੈ।
ਹਾਂਜੀ ਹਾਂਜੀ ਹਾਂਜੀ, ਬਸ ਦੇਖ ਕੇ ਬਸ ਉਹਦੇ ਨਾਲ ਹੀ ਹੈ ਨਾ। ਜੀ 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 ਜੀ।
ਤੇ ਇੱਧਰ ਵੀ ਬਾਈ ਆਪਣੇ ਕੋਲ ਸਾਰੇ ਰੰਗ ਮੱਲਾ ਹੈਗੇ ਨੇ, ਸਮੱਸਿਆ ਵਾਲੀ ਗੱਲ ਨਹੀਂ ਹੈ।
ਹਾਂਜੀ ਹਾਂ, ਮੰਨ ਲਓ ਜਿੰਨੇ ਵੀ ਸ਼ੇਡ 400 ਤੋਂ ਪਲੱਸ ਕਲਰ ਆਪਣੇ ਕੋਲ।
400 ਪਲੱਸ।
ਹਾਂਜੀ ਹਾਂ।
ਜੇ ਆਪਾਂ ਮਤਲਬ ਕੱਪੜੇ ਦੀ ਤਾਂ ਗੱਲ ਕਰੀਏ ਵੀ ਫੇਂਟ ਫੂੰਟ ਹੋਣ ਵਾਲਾ ਤਾਂ ਕੋਈ ਸਮੱਸਿਆ ਵਾਲੀ ਗੱਲ ਹੈ ਹੀ ਨਹੀਂ ਬਿਲਕੁਲ।
ਨਹੀਂ ਨਹੀਂ ਨਹੀਂ, ਕੋਈ ਦਿੱਕਤ ਆਉਂਦੀ ਨਹੀਂ ਜੀ, ਕੋਈ ਦਿੱਕਤ ਨਹੀਂ ਆਉਂਦੀ।
ਕਲਰਾਂ 'ਚ ਆਪਾਂ ਨੂੰ ਕੋਈ ਸਮੱਸਿਆ ਨਹੀਂ, ਸਮਝ ਗਏ।
ਬਾਕੀ ਜੇ ਕੋਈ ਆ ਵੀ ਗਈ ਤਾਂ ਅਸੀਂ ਬੈਠੇ ਹੈਗੇ।
ਹਾਂ, 1% ਸਮਝ ਗਏ, 1% ਸਮਝ।
ਹਾਂ, ਮੰਨ ਲਓ ਜੇ ਕਦੇ ਆ ਵੀ ਕਈ ਵਾਰ ਕੋਈ ਕੈਮੀਕਲ ਵੱਧ ਗਿਆ ਹੋ ਜਾਂਦਾ ਹਨਾ, ਚਲੋ ਕਈ ਵਾਰ ਹੋ ਜਾਂਦਾ, ਤਾਂ ਕੋਈ ਦਿੱਕਤ ਨਹੀਂ।
ਹਾਂ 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 ਹਾਂ, ਸਹੀ ਗੱਲ ਆ ਬਈ।
6 ਮਹੀਨੇ ਚ ਬਾਅਦ ਜਦੋਂ ਵੀ ਮਰਜ਼ੀ ਕੋਈ ਦਿੱਕਤ ਆਉਂਦੀ ਹੈ ਤਾਂ ਅਸੀਂ ਬੈਠੇ ਨਵੀਂ ਪੱਗ ਦੇਵਾਂਗੇ।
ਨਵੀਂ ਪੱਗ ਬਹੁਤ ਵੱਡੀ ਗੱਲ ਆ ਬਾਈ ਨੇ ਕਹੀ ਆ ਵੀ ਨਵੀਂ ਪੱਗ ਤੁਹਾਨੂੰ ਮਿਲੂਗੀ, ਇਹ ਗੱਲ ਹੈ ਨਹੀਂ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ
ਤੇ ਬਾਈ ਅੱਗੇ ਇੱਕ ਤਾਂ ਮਤਲਬ ਤੁਸੀਂ ਦੋ ਤਿੰਨ ਵੈਰਾਈਟੀਆਂ ਬਾਰੇ ਦੱਸਿਆ ਨਾ, ਤੇ ਉਹਦੇ ਵਿੱਚ ਹੀ ਸਾਰੀਆਂ ਆਪਣੇ ਕੋਲ ਪੱਗਾਂ ਲਗਭਗ ਸਾਰੀਆਂ ਅਵੇਲੇਬਲ ਹੈਗੀਆਂ ਨੇਗੀਆਂ, ਕੋਈ ਸਮੱਸਿਆ ਵਾਲੀ ਗੱਲ ਨਹੀਂ ਹੈ।
ਹਾਂਜੀ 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 ਹਾਂਜੀ।
ਸਟੈਚੂ ਲੱਗੇ ਹੋਏ ਨੇ ਪੱਗਾਂ ਸਾਰਿਆਂ ਤੇ, ਬਾਈਆਂ ਨੇ ਬੜੀ ਮਿਹਨਤ ਕਰਕੇ ਬੰਨੀਆਂ ਹੋਈਆਂ ਨੇ ਸਾਰੇ ਇਕੱਲੇ ਇਕੱਲੇ ਦੇ।
ਹੂੰ। ਹਾਂਜੀ ਹਾਂ, ਇਹ ਤਾਂ ਹੈ।
ਜਦੋਂ ਆਉਂਦਾ ਤਾਂ ਮਨ ਬੰਦੇ ਦਾ ਸੰਤੁਸ਼ਟ ਹੋ ਜਾਂਦਾ ਤੇ ਆਪਦੇ ਹਿਸਾਬ ਨਾਲ ਉਹ ਕਲਰ ਇੱਥੋਂ ਲਿਜਾ ਸਕਦਾ ਬਾਈਆਂ ਕੋਲ।
ਜੀ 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 ਜੀ। ਸਹੀ ਹੈ ਜੀ। ਮਤਲਬ ਜਿਵੇਂ ਡੱਬੀ ਵਾਲੇ ਪਰਨੇ ਦੱਸਿਆ ਤੁਹਾਨੂੰ, ਅਲੱਗ ਅਲੱਗ ਕਲਰ ਹਨਾ।
ਡੱਬੀ ਵਾਲੇ ਪਰਨੇ, ਹਾਂ ਹਾਂ, ਇਹ ਸ਼ੌਂਕ ਦਾ ਬਾਈ ਹੈ ਨਾ, ਜਿਵੇਂ ਮੰਨ ਲਓ ਬਜ਼ੁਰਗ ਕਈ ਵਾਰ ਚਾਦਰੇ ਵਗੈਰਾ ਵੀ ਬੰਨ੍ਹਦੇ ਨੇ।
ਮੰਨ ਲਓ ਜੀ ਇਹ ਵੀ ਅੱਜ ਕੱਲ੍ਹ ਹਨਾ ਚੱਲਦੇ ਆ ਜਿਵੇਂ। ਹਾਂਜੀ ਹਾਂ। ਹਾਂਜੀ ਹਾਂ, ਬੰਨ੍ਹਦੇ ਹੈਗੇ ਅੱਜ ਕੱਲ੍ਹ ਮੁੰਡੇ ਬੰਨ੍ਹਦੇ, ਮੰਨ ਲਓ ਅਲੱਗ ਅਲੱਗ।
ਹਾਂ, ਕੱਪੜੇ ਦੀ ਗੁਰਪ੍ਰੀਤ ਬੜੀ ਵੈਰਾਈਟੀ ਆ ਬਾਈ, ਦੇਖੋ ਵਾਰੀ ਆ ਗਏ ਮਨ ਖੁਸ਼ ਹੋ ਗਿਆ, ਰੂਹ ਖੁਸ਼ ਹੋ ਗਈ ਵੀ ਦੇਖ ਕੇ।
ਹਾਂਜੀ ਹਾਂ, ਇਹ ਤਾਂ ਹੈ ਜੀ, ਸਹੀ ਹੈ ਜੀ, ਸਹੀ ਹੈ ਜੀ ਹਨਾ।
ਵੀ ਅਲੱਗ-ਅਲੱਗ ਕਲਰ, ਅਲੱਗ-ਅਲੱਗ ਉਹ।
ਤੇ ਵੀਰ
ਬਹੁਤ ਵਧੀਆ।
ਜਰੂਰ ਦਰਸ਼ਨ ਦਿਓ ਬਾਈ ਕੋਲੇ ਆ ਕੇ।
ਹਾਂਜੀ।
ਤੇ ਜਿੰਨੇ ਵਾਰੀ ਤੁਸੀਂ ਆਓਗੇ, ਤੁਹਾਡਾ ਮਨ ਉਨੇ ਵਾਰੀ ਸੰਤੁਸ਼ਟ ਜ਼ਰੂਰ ਹੋਊਗਾ, ਕਿਉਂਕਿ ਕੁਆਲਿਟੀ, ਕੁਆਂਟੀਟੀ ਤੇ ਰੇਟ ਬਾਈ ਕੋਲੇ ਸਾਰੇ ਬੜੇ ਜਾਇਜ਼ ਨੇ।
ਜੀ। ਹਾਂਜੀ।
ਤੇ ਬਾਈ ਅੱਗੇ ਆਪਣੇ ਕੋਲ ਕੁਝ ਕੱਪੜੇ ਪਏ ਹੋਏ ਨੇ ਨਾ, ਮੰਨ ਲਾ ਜਿਵੇਂ ਦਾ ਹੈਗੇ ਟਰਬਨ ਆ ਗਏ ਆਪਣੇ ਕੋਲ ਹਨਾ, ਤੇ ਕੁਝ ਇਹ ਵੀ ਹੈਗੇ ਨੇ ਬਾਈ ਦਮਾਲੇ ਵਗੈਰਾ ਨੇ।
ਹਾਂਜੀ ਹਾਂਜੀ। ਇਹ ਮੰਨ ਲਓ ਜੀ, ਆਹ ਦੇਖੋ ਜਿਵੇਂ ਦਮਾਲਿਆ ਤੁਹਾਨੂੰ ਦੱਸਿਆ ਟਸਰ ਕੱਪੜਾ ਜੀ ਹਨਾ, ਉਹ ਆ ਗਿਆ ਜੀ ਇਦਾਂ ਦਾ।
ਟਸਰ ਕੱਪੜਾ ਨਿਹੰਗ ਸਿੰਘਾਂ ਵਾਲਾ ਪੂਰਾ।
ਹਾਂਜੀ ਹਾਂ, ਉਹ ਹਾਂਜੀ ਵੱਡੇ ਥਾਣ ਹੀ ਹੁੰਦੇ ਜੀ ਇਹਨਾਂ ਦੇ ਇਸੇ ਤਰ੍ਹਾਂ।
ਅੱਛਾ ਬਾਈ, ਠੀਕ ਹੈ ਬਾਈ,
ਬਾਕੀ ਜਿਹੜੇ ਕਲਰ ਹੋਰ ਵੀ ਐਕਸਟਰਾ ਰੱਖੇ ਹੋਏ ਜੀ, ਮਤਲਬ ਜਿਹੜੇ ਨਹੀਂ ਸਟਿਚ ਕਈ ਵਾਰ ਉਹ ਵੀ ਹਨਾ ਨਵੇਂ ਨਵੇਂ ਹੋਰ ਵੈਰਾਈਟੀ ਵਧੀ ਜਾਂਦੀ ਹੈ, ਸਟਿਚ ਵਧਾਈ ਜਾਂਦੇ ਜੀ।
ਠੀਕ ਹੈ ਬਾਈ, ਅੱਛੀ ਬਣਾਈ ਹੈ, ਹਾਂਜੀ ਬਾਈ।
ਹਾਂ ਬਸ ਉਸ ਹਿਸਾਬ ਨਾਲ। ਹਾਂਜੀ
ਤੇ ਰੇਟ ਬਾਈ ਫਿਕਸ ਲਗਭਗ ਆਪਣੇ?
ਹਾਂਜੀ, ਰੇਟ ਫਿਕਸ ਹੈ ਜੀ, 70 ਰੁਪਏ ਮੀਟਰ ਹੈ ਜੀ।
ਠੀਕ ਹੈ, ਰੇਟ ਫਿਕਸ ਹੈ, ਰੇਟ 'ਚ ਕੋਈ ਹੇਰਾ ਫੇਰੀ ਵਾਲੀ ਗੱਲ ਨਹੀਂ। 70 ਰੁਪਏ ਬਸ।
ਹਾਂਜੀ, ਬਸ ਜਿਵੇਂ ਟਸਰ ਹੈ ਇਹਦਾ ਥੋੜਾ ਜਿਹਾ ਜ਼ਿਆਦਾ ਹੁੰਦਾ ਜੀ ਇਹ ਕੱਪੜੇ ਦਾ, ਇਹ 75 ਦਾ ਜ਼ਿਆਦਾ ਹੈ ਜੀ।
ਠੀਕ ਹੈ, ਠੀਕ ਹੈ।
ਇਹ ਥੋੜਾ ਜਿਹਾ ਹਾਂਜੀ ਜਿਵੇਂ ਵੈਰਾਈਟੀ ਦੇ ਹਿਸਾਬ ਨਾਲ ਜਿਵੇਂ ਦੇਖੋ ਕੱਪੜਾ ਆਪਾਂ ਲਾਵਾਂਗੇ ਹਨਾ, ਇਹਦਾ ਤਾਂ ਰੇਟ ਦਿੱਤਾ।
ਇਹ 75 ਦਾ ਜ਼ਿਆਦਾ ਹੈ। ਹਾਂ ਵੀ ਮੰਨ ਲਓ ਭਾਵੇਂ ਆਪਣੇ ਕੋਲ ਜਵਾਕ ਵੀ ਲੈਣ ਆ ਜੇ ਤਾਂ ਰੇਟ ਆਪਣੇ ਇੱਕੋ ਹੀ ਨੇ, ਤੇ ਭਾਵੇਂ ਜੇ ਆਪਣੇ ਕੋਲ 20 ਜਣੇ ਇਕੱਠੇ ਨੇ ਤਾਂ ਵੀ ਰੇਟ ਇੱਕੋ ਨੇ, ਬੱਚਾ ਆ ਜੇ ਤਾਂ ਵੀ ਆਪਣੇ ਰੇਟ ਇੱਕੋ ਨੇ, ਫਿਕਸ ਰੇਟ ਨੇ।
ਹਾਂਜੀ ਹਾਂ, ਰੇਟ ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ। ਹਾਂਜੀ ਹਾਂਜੀ ਹਾਂਜੀ, ਵੀ ਉਹ ਬਣਦਾ ਮਾਨ ਸਨਮਾਨ ਜ਼ਰੂਰ ਕਰਦੇ ਆ ਅਗਲਾ ਵੀ ਕਈ ਵਾਰ ਇਕੱਠਾ ਹਨਾ ਪਾਉਂਦਾ, ਉਹਨਾਂ ਕੁ ਬਣਦਾ ਜ਼ਰੂਰ ਹੈ ਜੀ ਹਨਾ।
ਠੀਕ ਹੈ, ਮੰਨਦਾ ਮੰਨਦਾ। ਠੀਕ ਹੈ।
ਹਾਂਜੀ
ਬਾਈ ਕਹਿੰਦਾ ਵੀ ਜਦੋਂ ਆਪਣੇ ਕੋਲ ਆਊਗਾ ਮਨ ਵੀ ਸੰਤੁਸ਼ਟ ਹੋਊ ਤੇ ਮਨ ਦਾ ਮਾਨ ਸਨਮਾਨ ਵੀ ਆਪਾਂ ਜੋ ਕੋਈ ਆਪਣੇ ਕੋਲ ਦੂਰੋਂ ਚੱਲ ਕੇ ਆਉਂਦਾ ਤਾਂ ਆਪਾਂ ਜ਼ਰੂਰ ਕਰਾਂਗੇ, ਕਿਉਂਕਿ ਮਾਨ ਕਰਕੇ ਬੰਦਾ ਆਉਂਦਾ ਤੇ ਉਹਦਾ ਮਾਨ ਵੀ ਆਪਾਂ ਰੱਖਾਂਗੇ।
ਹਾਂਜੀ ਹਾਂ, ਜ਼ਰੂਰ ਜੀ। ਹਾਂਜੀ ਹਾਂਜੀ ਹਾਂਜੀ, ਸਹੀ ਹੈ ਜੀ।
ਬਾਈ ਗੁਰਪ੍ਰੀਤ, ਤੂੰ ਸਾਨੂੰ ਬਰੀਕੀ ਦੇ ਵਿੱਚ ਜਾਣਕਾਰੀ ਦਿੱਤੀ ਹੈ ਨਾ, ਤੁਹਾਡਾ ਹੈਗਾ ਦਿਲੋਂ ਧੰਨਵਾਦ ਆਪਣੇ ਚੈਨਲ ਉੱਪਰ, ਤੇ ਪ੍ਰਮਾਤਮਾ ਕਰੇ ਵੀ ਤੁਸੀਂ ਬੜੀਆਂ ਤਰੱਕੀਆਂ ਕਰੋ ਤੇ ਸਾਫ ਸੁਥਰਾ ਕੰਮ ਆਪਦੀ ਜ਼ਿੰਦਗੀ ਦੇ ਵਿੱਚ ਕਰਦੇ ਰਹੋ, ਤੇ ਲੋਕ ਤੁਹਾਡੇ ਨਾਲ ਅੱਜ 10 ਨੇ ਤਾਂ ਕੱਲ੍ਹ ਨੂੰ 100 ਜੁੜੇ, ਤੇ ਕਿਉਂਕਿ ਮੁੱਲ ਬਾਈ ਸਫਾਈ ਦਾ ਦੁਕਾਨ ਦਾ, ਜਿੰਨੀ ਤੁਹਾਡੇ ਰੇਟ ਵਧੀਆ ਹੋਣਗੇ ਤੁਹਾਡੀ ਵਧੀਆ ਮਿੱਠੀ, ਕਿਉਂਕਿ ਬਾਈ ਕੋਲ ਸਟਾਫ ਵੀ ਬੜਾ, ਬਾਈ ਦੋ ਪਾਰਟਨਰ ਨੇ, ਦੋਨਾਂ ਦਾ ਸੁਭਾਅ ਬੜਾ ਮਿੱਠਾ ਹੈ।
ਜੀ ਜੀ ਹਾਂਜੀ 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 ਜੀ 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 ਹਾਂਜੀ ਹਾਂਜੀ ਜੀ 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 ਹਾਂਜੀ।
ਬਾਈ ਕੋਲ ਦੋ ਆਪਦੇ ਮੁਲਾਜ਼ਮ ਰੱਖੇ ਨੇ, ਉਹ ਵੀ ਮੁੰਡੇ ਬਹੁਤ ਜ਼ਿਆਦਾ ਮਿੱਠੇ ਸੁਭਾਅ ਦੇ ਨੇ। ਬਾਈ ਕੋਲ ਦਰਸ਼ਨ ਇੱਕ ਵਾਰੀ ਸਾਡੇ ਕਹੇ ਤੋਂ ਜ਼ਰੂਰ ਹੀ ਜ਼ਰੂਰ ਦਿਓ। ਆਪਣੇ ਚੈਨਲ ਤੇ ਸਾਰਿਆਂ ਦਾ ਧੰਨਵਾਦ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ।